ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਸਵੇਰ ਤੋਂ ਆਸਾ ਦੀ ਵਾਰ ਦਾ ਕੀਰਤਨ ਸੁਣ ਕੇ, ਸਤਿਗੁਰੂ ਜੀ ਦਾ ਹੁਕਮਨਾਮਾ ਸੁਣ ਕੇ, ਸਤਿਗੁਰੂ ਜਗਜੀਤ ਸਿੰਘ ਜੀ ਦੀਆਂ ਸਾਖੀਆਂ ਅਰਥ ਹੋਏ ਹੋ। ਜਿਹੜਾ ਇਹ ਸਮਾਂ ਸਤਿਗੁਰੂ ਜੀ ਵਾਲੇ ਪਾਸੇ ਲੱਗ ਗਿਆ, ਇਹੀ ਸਕਾਰਥ ਹੈ। ਹੁਣ ਕੁਝ ਮਿੰਟਾਂ ਵਾਸਤੇ ਆਪ ਜੀ ਨਾਲ ਮੈਂ ਸੰਵਾਦ ਕਰਾਂਗਾ। ਮਨੁੱਖ ਦਾ ਜੋ ਜੀਵਨ ਹੈ ਉਹ ਪ੍ਰਾਪਤੀ ਦੇ ਚਾਰ ਮੁੱਖ ਅੰਗ ਹਨ। ਜਿਹੜਾ ਸਾਨੂੰ ਜਨਮ ਮਿਲਦਾ ਹੈ ਉਹ ਸਾਡੇ ਪਿਛਲੇ ਜਨਮ ਦੇ ਕਰਮਾਂ ਕਰਕੇ ਮਿਲਦਾ ਹੈ। ਬਹੁਤ ਅੱਛੇ ਕਰਮ ਹੋਣ ਤੇ ਮਨੁੱਖਾ ਦੇਹ ਮਿਲਦੀ ਏ, ਜੋ ਸਾਨੂੰ ਗੁਰਬਾਣੀ ਅਨੁਸਾਰ ਸਾਡੇ ਗੁਰੂ ਸਾਹਿਬਾਨ ਨੇ ਦੱਸਿਆ ਹੈ। ਬਹੁਤ ਜਨਮ ਤੋਂ ਵਿਛੜਿਆ ਹੁੰਦਾ ਮਨੁੱਖ ਦੀ ਆਤਮਾ ਪਰਮਾਤਮਾ ਨਾਲੋਂ, ਤਾਂ ਉਸ ਨੂੰ ਇਹ ਜਨਮ ਦੀ ਪ੍ਰਾਪਤੀ ਅੱਛੇ ਕਰਮਾਂ ਕਰਕੇ ਮਨੁੱਖਾ ਦੇਹ ਮਿਲਦੀ ਹੈ। ਦੂਸਰਾ ਫੈਕਟਰ ਮਾਤਾ ਪਿਤਾ ਦੀ ਸੋਹਬਤ ਹੈ। ਮਾਤਾ ਪਿਤਾ ਨੂੰ ਚੁਣਨਾ, ਭੈਣ ਭਰਾਵਾਂ ਨੂੰ ਚੁਣਨਾ ਸਾਡੇ ਵੱਸ ਵਿੱਚ ਨਹੀਂ ਹੈ। ਇਹ ਸਾਡੇ ਪਰੇ ਪੂਰਬਲੇ ਕਰਮਾਂ ਦਾ ਹੀ ਸੰਬੰਧ ਹੈ। ਜਿਸ ਤਰ੍ਹਾਂ ਦੇ ਮਾਤਾ ਪਿਤਾ ਸਾਨੂੰ ਮਿਲ ਜਾਂਦੇ ਨੇ, ਉਸ ਤਰ੍ਹਾਂ ਦੇ ਸਾਡੇ ਸੰਸਕਾਰ, ਸਾਡੀ ਐਥਿਕਸ, ਸਾਡੀ ਸੋਚ ਉਹ ਡਿਵੈਲਪ ਹੋ ਜਾਂਦੀ ਹੈ। ਤੀਸਰਾ ਫੈਕਟਰ ਹੈ ਆਪਣੀ ਮਿਹਨਤ ਕਰਕੇ ਮਨੁੱਖ ਆਪਣੇ ਜੀਵਨ ਨੂੰ ਸੰਵਾਰ ਲਵੇ। ਚੌਥਾ ਤੇ ਸਭ ਤੋਂ ਮਹੱਤਵਪੂਰਨ ਮਨੁੱਖ ਦੀ ਜ਼ਿੰਦਗੀ ਨੂੰ ਸਵਾਰਨ ਦਾ ਫੈਕਟਰ ਹੈ ਸੰਗਤ। ਜਿਹੋ ਜਿਹੀ ਸੰਗਤ ਵਿੱਚ ਮਨੁੱਖ ਜਾਂਦਾ ਹੈ, ਉਹੋ ਜਿਹਾ ਉਸ ਦਾ ਰੂਪ, ਉਹੋ ਜਿਹਾ ਉਸ ਦਾ ਰੈਪੂਟੇਸ਼ਨ, ਉਹੋ ਜਿਹੀ ਉਸ ਦੀ ਜੀਵਨ ਜਾਚ, ਰਹਿਣ ਸਹਿਣ ਸਾਰਾ ਬਣ ਜਾਂਦਾ ਹੈ। ਸਾਨੂੰ ਹੁਣੇ ਥੋੜ੍ਹੇ ਦਿਨ ਪਹਿਲੇ ਸੱਚੇ ਪਾਤਸ਼ਾਹ ਜੀ ਹੁਕਮ ਕੀਤਾ ਸੀ ਭਾਵੇਂ ਥੋੜ੍ਹਾ ਹੀ ਪਾਠ ਕਰੋ, ਸਮਝ ਕੇ ਕਰੋ, ਗੁਰਬਾਣੀ ਅਨੁਸਾਰ ਜੀਵਨ ਜਿਉਣ ਦਾ, ਕਿਉਂਕਿ ਪਹਿਲੇ ਫੈਕਟਰ ਜਨਮ 'ਤੇ ਸਾਡਾ ਕੋਈ ਅਧਿਕਾਰ ਨਹੀਂ, ਉਹ ਸਾਡੇ ਕਰਮਾਂ ਅਨੁਸਾਰ ਮਿਲ ਗਿਆ। ਅਸੀਂ ਜਿਹੜੀ ਮਿਹਨਤ ਕਰਨੀ ਹੈ, ਉਹ ਮਿਹਨਤ ਚਾਰ ਤਰ੍ਹਾਂ ਦੀ ਵੈਲਥ ਮੁੱਖ ਤੌਰ 'ਤੇ ਮੰਨੀ ਗਈ ਹੈ ਕਿ ਇੱਕ ਤਾਂ ਜਦੋਂ ਕੋਈ ਵੈਲਥ ਦੀ ਜਾਂ ਜਾਇਦਾਦ ਦੀ ਜਾਂ ਸਰਮਾਏ ਦੀ ਗੱਲ ਕਰਦਾ ਤਾਂ ਸਾਡਾ ਇੱਕਦਮ ਧਿਆਨ ਮਟੀਰੀਅਲ ਵੈਲਥ ਵੱਲ ਜਾਂਦਾ ਹੈ ਕਿ ਪੈਸਾ, ਜਾਇਦਾਦ, ਫੈਕਟਰੀ ਕਿਹਦੀ ਵੱਡੀ ਹੈ, ਕਿਹਦੇ ਕੋਲ ਜ਼ਿਆਦਾ ਹੈ। ਪਰ ਇਸ ਦੀਆਂ ਚਾਰ ਸ਼੍ਰੇਣੀਆਂ ਮੁੱਖ: ਮਟੀਰੀਅਲ ਵੈਲਥ, ਦੂਸਰੀ ਸਟੇਟਸ ਜਿਹੜਾ ਆਦਮੀ ਦਾ ਹੈ, ਰੈਪੂਟੇਸ਼ਨ ਕਹਿ ਲਓ, ਪ੍ਰਭਤਾ ਕਹਿ ਲਓ, ਉਸ ਦੀ ਵੈਲਥ। ਤੀਸਰਾ ਸਰਮਾਇਆ ਹੈ ਆਜ਼ਾਦੀ, ਜਿਹੜੀ ਅਸੀਂ ਆਪਣਾ ਟਾਈਮ ਦੇ ਕੇ ਆਜ਼ਾਦੀ ਪ੍ਰਾਪਤ ਕਰਦੇ ਹਾਂ। ਔਰ ਚੌਥਾ ਸਰਮਾਇਆ ਜਿਹੜਾ ਹੈ ਉਹ ਸਾਡੀ ਸਿਹਤ ਹੈ। ਅੱਜ ਦੇ ਸਮੇਂ ਵਿੱਚ ਅਸੀਂ ਕਰ ਕੀ ਰਹੇ ਹਾਂ? ਪਹਿਲੀ ਦੋ ਤਰ੍ਹਾਂ ਦੀ ਵੈਲਥ ਕਮਾਉਣ ਵਾਸਤੇ ਦੂਸਰੀ ਦੋ ਤਰ੍ਹਾਂ ਦੀ ਜਿਹੜੀ ਵੈਲਥ ਹੈ ਉਹਦਾ ਨੁਕਸਾਨ ਕਰਦੇ ਹਾਂ ਜਾਂ ਉਹਨੂੰ ਕੁਰਬਾਨ ਕਰ ਰਹੇ ਹਾਂ। ਦੋ ਤਰ੍ਹਾਂ ਦੀ ਜਦੋਂ ਅਸੀਂ ਪੈਸਾ ਕਮਾਉਂਦੇ ਹਾਂ, ਟਾਈਮ ਦੀ ਅਤੇ ਸਿਹਤ ਦੀ ਦੋਨਾਂ ਦਾ ਨੁਕਸਾਨ ਕਰਦੇ ਹਾਂ। ਜਿਹੜਾ ਟਾਈਮ ਅਸੀਂ ਆਪਣੇ ਪਰਿਵਾਰ ਨੂੰ ਦੇਣਾ ਹੁੰਦਾ, ਆਪਣੇ ਆਪ ਨੂੰ ਦੇਣਾ ਹੁੰਦਾ, ਆਪਣੇ ਸਰੀਰ ਨੂੰ ਦੇਣਾ ਹੁੰਦਾ, ਸ਼ੁਰੂ ਦੇ ਵਿੱਚ ਪੈਸਾ ਇਕੱਠਾ ਕਰਨ ਵਾਸਤੇ ਉਹਦੇ ਉੱਤੇ ਹੀ ਉਹ ਲਗਾਈ ਜਾਂਦੇ ਹਾਂ। ਐਸਾ ਨਹੀਂ ਹੈ ਮੇਰਾ ਕਹਿਣ ਦਾ ਮਤਲਬ, ਜਾਂ ਗੁਰਸਿੱਖੀ ਦੇ ਵਿੱਚ ਵੀ ਇਹ ਅਸੂਲ ਕਿਤੇ ਨਹੀਂ ਲਿਖਿਆ। ਉਹ ਜ਼ਰੂਰ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਅਸੀਂ ਕਹਿੰਦੇ ਹਾਂ ਗਰੀਬੀ ਗਦਾ ਹਮਾਰੀ, ਇਸ ਤਰ੍ਹਾਂ ਦੇ ਉਹਨਾਂ ਦੇ ਪ੍ਰਵਚਨ ਆਏ ਨੇ। ਪਰ ਸਾਰੇ ਗੁਰੂ ਸਾਹਿਬਾਨ ਬੜੇ ਠਾਠ ਬਾਠ ਨਾਲ ਰਹਿੰਦੇ ਸੀ ਔਰ ਉਹ ਚਾਹੁੰਦੇ ਸੀ ਕਿ ਸਾਡੇ ਜਿਹੜੇ ਸਿੱਖ ਨੇ ਉਹ ਵੀ ਬੜੇ ਅੱਛੇ ਤਰੀਕੇ ਨਾਲ ਆਪਣਾ ਜੀਵਨ ਯਾਪਨ ਕਰਨ, ਕਿਰਤ ਕਰਨ, ਕਮਾਈ ਕਰਨ। ਪਰ ਜਿਹੜੀ ਅਜੋਕੀ ਸਾਇੰਸ ਹੈ ਉਹ ਵੀ ਇਹ ਕਹਿੰਦੀ ਹੈ ਔਰ ਇੱਕ ਲਿਮਟ ਜਾਂ ਬਿਨਾਂ ਸੰਤੋਖ ਨਹੀਂ ਕੋ ਰਾਜੈ, ਇੱਕ ਲਿਮਟ ਜ਼ਰੂਰ ਸਾਨੂੰ ਬਣਾਉਣੀ ਪਏਗੀ ਜਿਸ ਦੇ ਨਾਲ ਸਾਡੇ ਜਿਹੜੇ ਦੂਸਰੇ ਦੋ ਧਨ ਨੇ, ਸਾਡੀ ਆਜ਼ਾਦੀ ਫਰੀਡਮ ਅਤੇ ਸਾਡੀ ਜਿਹੜੀ ਸਿਹਤ ਹੈ ਉਹਦਾ ਨੁਕਸਾਨ ਨਾ ਹੋਵੇ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਕਮ ਕੀਤਾ ਹੈ ਕਿ ਗੁਰਬਾਣੀ ਨੂੰ ਸਮਝ ਕੇ, ਵਿਚਾਰ ਕੇ ਫਿਰ ਇਸ ਦਾ ਪਾਠ ਆਪ ਕੀਤਾ ਜਾਏ। ਮੈਂ ਕੋਸ਼ਿਸ਼ ਕਰਾਂਗਾ ਜੋ ਮੇਰੀ ਬੁੱਧੀ ਉਹਦੇ ਮੁਤਾਬਕ ਕਿ ਗੁਰਬਾਣੀ ਦੇ ਵਿੱਚ ਮੈਨੇਜਮੈਂਟ ਆਪਣੇ ਜੀਵਨ ਨੂੰ, ਮੈਂ ਤੇ ਇਹ ਕਹਿੰਦਾ ਗੁਰਬਾਣੀ ਪੜ੍ਹਨ ਦਾ ਵਿਸ਼ਾ ਗੁਰਬਾਣੀ ਸਮਝਣ ਦਾ ਵਿਸ਼ਾ ਹੈ, ਸਮਝਣ ਨਾਲੋਂ ਵੀ ਗੁਰਬਾਣੀ ਜਿਊਣ ਦਾ ਵਿਸ਼ਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਨੁੱਖ ਦੇ ਜਨਮ ਤੋਂ ਲੈ ਕੇ ਉਸ ਦੇ ਅਖੀਰ ਤੱਕ ਦੀਆਂ ਜੀਵਨ ਜਾਚਾਂ ਹਰ ਤਰ੍ਹਾਂ ਦੀਆਂ ਲਿਖੀਆਂ ਹੋਈਆਂ ਸਾਨੂੰ ਪ੍ਰਾਪਤ ਹੋ ਜਾਣਗੀਆਂ ਜੇ ਅਸੀਂ ਉਸ ਨੂੰ ਸਮਝ ਕੇ, ਵਿਚਾਰ ਕੇ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਨੂੰ ਜਦੋਂ ਸਰੀਰ ਪ੍ਰਾਪਤ ਹੁੰਦਾ ਹੈ, ਇੱਕ ਵਾਰ ਕਿਸੇ ਮਹਾਂਪੁਰਸ਼ ਨੂੰ ਪੁੱਛਿਆ ਕਿ ਮਨੁੱਖ ਜਿਹੜਾ ਉਹ ਅੱਛਾ ਸਿੱਖ ਬਣਨ ਵਾਸਤੇ ਕਦੋਂ ਕੋਸ਼ਿਸ਼ ਸ਼ੁਰੂ ਕਰੇ? ਉਹਨਾਂ ਦਾ ਜਵਾਬ ਸੀ ਕਿ ਆਪਣੇ ਜਨਮ ਤੋਂ ਵੀਹ ਸਾਲ ਪਹਿਲੋਂ ਕੋਸ਼ਿਸ਼ ਕਰੇ। ਇਹ ਥੋੜ੍ਹਾ ਜਿਹਾ ਅਜੀਬ ਲੱਗਦਾ ਹੈ, ਪਰ ਉਹ ਕਹਿਣ ਦਾ ਮਤਲਬ ਸੀ ਕਿ ਜੇ ਮਾਂ ਸਿੱਖੀ ਵਾਲੀ ਹੋਏਗੀ, ਉਹਦੇ ਅੰਦਰ ਸਿੱਖੀ ਭਰੀ ਹੋਏਗੀ ਤੇ ਬੱਚਾ ਆਪਣੇ ਆਪ ਸਿੱਖੀ ਵਾਲੇ ਪਾਸੇ ਟੁਰ ਪਏਗਾ। ਇਸ ਵਾਸਤੇ ਗੁਰੂ ਸਾਹਿਬਾਨ ਨੇ ਜਨਮ ਤੋਂ ਲੈ ਕੇ ਜਦੋਂ ਸਾਨੂੰ ਇਹ ਸਰੀਰ ਪ੍ਰਾਪਤ ਹੁੰਦਾ ਹੈ, ਇਸ ਸਰੀਰ ਨੂੰ ਕਿਵੇਂ ਅਸੀਂ ਅੱਛਾ ਕਰਕੇ ਰੱਖਣਾ ਹੈ, ਇਸ ਦੀ ਕਿਵੇਂ ਪਾਲਣਾ ਕਰਨੀ ਹੈ, ਉਹਦੇ ਵਾਸਤੇ ਸ਼ੁਰੂ ਤੋਂ ਹੀ ਸਾਨੂੰ ਸਿੱਖਿਆ ਪ੍ਰਾਪਤ ਹੋ ਜਾਂਦੀ ਹੈ। ਗੁਰੂ ਨਾਨਕ ਦੇਵ ਜੀ ਨੇ ਇਸ ਸਰੀਰ ਦੀ ਬਹੁਤ ਮਹਾਨਤਾ ਦੱਸੀ ਹੈ। ਪੂਰੀ ਗੁਰਬਾਣੀ ਦੇ ਵਿੱਚ ਸਰੀਰ ਨੂੰ ਚੰਗਾ ਕਿਹਾ ਗਿਆ। ਪਹਿਲੇ ਜਿਹੜੇ ਧਰਮ ਸੀ ਉਹ ਰਿਸ਼ੀ ਮੁਨੀ ਕੀ ਕਰਦੇ ਸੀ ਕਿ ਸਰੀਰ ਨੂੰ ਤਕਲੀਫ ਦੇਣੀ, ਧੂਣੇ ਤਪਾ ਕੇ ਬਹਿ ਜਾਣਾ, ਸਰਦੀਆਂ ਵਿੱਚ ਪਾਣੀ ਸਿਰ 'ਚ ਪਾਈ ਜਾਣਾ, ਇਹ ਸਰੀਰ ਨੂੰ ਤੰਗ ਕਰਨਾ ਤਾਂ ਕਿ ਇਹ ਦੁਨਿਆਵੀ ਚੀਜ਼ਾਂ ਨਾਲੋਂ ਇਹਦਾ ਮੋਹ ਟੁੱਟ ਜਾਵੇ ਔਰ ਪਰਮਾਤਮਾ ਨਾਲ ਲੱਗ ਜਾਵੇ। ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕਰਕੇ ਇਸ ਤਰ੍ਹਾਂ ਦਾ ਸਾਨੂੰ ਉਪਦੇਸ਼ ਦਿੱਤਾ ਕਿ ਇਸ ਸਰੀਰ ਦੀ ਵੀ ਰੱਖਿਆ ਕਰਨੀ ਹੈ, ਇਸ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ, ਕਿਰਤ ਕਮਾਈ ਕਰਦਿਆਂ ਹੋਇਆਂ ਫਿਰ ਆਪਣੇ ਜੀਵਨ ਨੂੰ ਅੱਛੇ ਪਾਸੇ ਲਗਾਉਣਾ ਹੈ। ਗੁਰੂ ਸਾਹਿਬ ਨੇ ਸਾਨੂੰ ਦੱਸਿਆ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚਲੈ ਵਿਕਾਰ।
ਕਿਸ ਤਰ੍ਹਾਂ ਦਾ ਖਾਣਾ ਖਾਣਾ ਹੈ ਜਿਸ ਦੇ ਨਾਲ ਸਾਡੀ ਸਿਹਤ ਠੀਕ ਰਵੇ, ਸਾਡਾ ਮਨ ਠੀਕ ਰਵੇ, ਸਾਤਵਿਕ ਭੋਜਨ ਹੋਵੇ ਜਿਸ ਦੇ ਨਾਲ ਅਸੀਂ ਆਪਣੇ ਸਰੀਰ ਨੂੰ ਮੇਨਟੇਨ ਕਰ ਸਕੀਏ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ। ਅੱਜ ਕੀ ਹੋ ਰਿਹਾ ਹੈ, ਬੱਚੇ ਇੱਕ ਦੂਸਰੇ ਤੋਂ ਸੋਹਣਾ ਕੱਪੜਿਆਂ ਨਾਲ ਹੀ ਜਾਂ ਘੱਟ ਤੋਂ ਘੱਟ ਕੱਪੜੇ ਪਾ ਕੇ ਇਸ ਤਰ੍ਹਾਂ ਦਾ ਸ਼ੋਅ ਕਰਨਾ ਚਾਹੁੰਦੇ ਨੇ, ਪਰ ਇਹੋ ਜਿਹਾ ਡਰੈਸ ਪਾਉਣਾ, ਇਹੋ ਜਿਹੇ ਕੱਪੜੇ ਪਾਉਣੇ ਜਿਨ੍ਹਾਂ ਨਾਲ ਹੋਰ ਪਹਿਨਣ ਖੁਸ਼ੀ ਖੁਆਰ, ਜਿਸ ਪਹਿਨਣ ਨਾਲ ਅਸੀਂ ਪੀੜਤ ਹੋਈਏ। ਕਿੰਨੇ ਪੀੜਤ ਹੋ ਰਿਹਾ ਸਮਾਜ ਅੱਜ ਕੱਲ੍ਹ, ਕਿੰਨਾ ਕਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਉਹ ਖਾਣ ਦਾ, ਪਹਿਨਣ ਦਾ, ਹੋਰ ਚੜ੍ਹਨਾ ਖੁਸ਼ੀ ਖੁਆਰ। ਅਸੀਂ ਗੱਡੀਆਂ, ਟਰੱਕ, ਕਿੰਨਾ ਕੁਛ, ਮੋਟਰਸਾਈਕਲ, ਧੂੰਆਂ, ਪੋਲਿਊਸ਼ਨ ਦਾ ਕਿੰਨਾ ਅੱਜ ਕੱਲ੍ਹ ਮਾਹੌਲ ਖਰਾਬ ਹੋ ਗਿਆ ਕਿ ਆਦਮੀ ਨੂੰ ਪੂਰੀ ਵਿਜ਼ੀਬਿਲਿਟੀ ਨਹੀਂ ਮਿਲ ਰਹੀ ਔਰ ਸਾਹ ਦੀਆਂ ਪ੍ਰੋਬਲਮ ਹੋ ਰਹੀਆਂ ਨੇ। ਇਹਨਾਂ ਚੀਜ਼ਾਂ ਦਾ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ ਸ਼ੁਰੂ ਵਿੱਚ ਹੀ ਕਿ ਤੁਸੀਂ ਕਿਵੇਂ ਦਾ ਖਾਣਾ ਹੈ, ਕਿਵੇਂ ਦਾ ਪਹਿਨਣਾ ਹੈ, ਕਿਵੇਂ ਦੀ ਸਵਾਰੀ ਕਰਨੀ ਹੈ। ਹੋਰ ਸੌਣਾ ਖੁਸ਼ੀ ਖੁਆਰ। ਸੌਣ ਦੀ ਵੀ ਦੱਸਿਆ ਹੈ ਕਿ ਸੌਣਾ ਜਿਹੜਾ ਅੱਜ ਕੱਲ੍ਹ ਸਾਡਾ ਕੀ ਕਲਚਰ ਹੋ ਗਿਆ ਕਿ ਦਸ, ਗਿਆਰਾਂ, ਬਾਰਾਂ ਵਜੇ ਤੋਂ ਪਹਿਲੇ ਕੋਈ ਸੌਂਦਾ ਨਹੀਂ, ਅਤੇ ਅੰਮ੍ਰਿਤ ਵੇਲਾ ਕਿਵੇਂ ਅਸੀਂ ਬਚਾ ਸਕਦੇ ਹਾਂ। ਇਹ ਜੀਵਨ ਜਾਚ ਦੀਆਂ ਗੱਲਾਂ ਗੁਰਬਾਣੀ ਵਿੱਚੋਂ ਸਾਡੇ ਸਰੀਰ ਨੂੰ ਕਿਵੇਂ ਅਸੀਂ ਸੁਖੀ ਰੱਖਣਾ, ਕਿਵੇਂ ਤੰਦਰੁਸਤ ਰੱਖਣਾ, ਉਹ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਵਾਸਤੇ ਦਰਜ ਕਰਕੇ ਰੱਖੀਆਂ ਨੇ। ਜਿਹੜਾ ਗੁਰਬਾਣੀ ਦਾ ਸੰਦੇਸ਼ ਹੈ, ਜਿਹੜੀ ਇਸ ਦੀ ਮੈਨੇਜਮੈਂਟ ਹੈ, ਆਮ ਤੌਰ 'ਤੇ ਮੈਨੇਜਮੈਂਟ ਕੀ ਹੈ ਕਿ ਦਿੱਤੇ ਹੋਏ ਸਾਧਨਾਂ ਨਾਲ, ਜੋ ਵੀ ਸਾਡੇ ਕੋਲ ਉਪਲਬਧ ਸਾਧਨ ਨੇ, ਉਹਨਾਂ ਨਾਲ ਅਸੀਂ ਆਪਣੇ ਟੀਚੇ ਦੀ ਪ੍ਰਾਪਤੀ ਕਰੀਏ, ਉਹਦੇ ਵਾਸਤੇ ਹੋਰ ਲੋਕਾਂ ਕੋਲੋਂ ਕੰਮ ਕਰਵਾਈਏ ਔਰ ਆਪਣਾ ਜੋ ਅਸੀਂ ਉਦੇਸ਼ ਰੱਖਿਆ ਉਸ ਨੂੰ ਪ੍ਰਾਪਤ ਕਰੀਏ। ਇਹ ਮੈਨੇਜਮੈਂਟ ਦੀ ਪਰਿਭਾਸ਼ਾ। ਔਰ ਜਦੋਂ ਕੋਈ ਆਦਮੀ ਕੰਮ ਕਰਦਾ ਹੈ ਤਾਂ ਉਹ ਲਾਹੇ ਵਾਸਤੇ ਕਰਦਾ ਹੈ, ਪ੍ਰੋਫਿਟ ਵਾਸਤੇ ਕਰਦਾ ਹੈ, ਆਪਣਾ ਪ੍ਰੋਫਿਟ। ਜੇ ਕਿਸੇ ਕੰਪਨੀ 'ਚ ਕੰਮ ਕਰਦਾ ਹੈ ਤਾਂ ਉਸ ਕੰਪਨੀ ਦਾ ਪ੍ਰੋਫਿਟ, ਉਸ ਆਰਗੇਨਾਈਜੇਸ਼ਨ ਦੇ ਪ੍ਰੋਫਿਟ ਦੀ ਗੱਲ ਕਰਦਾ ਹੈ। ਪਰ ਗੁਰਬਾਣੀ ਜੋ ਹੈ ਉਹ ਸਾਰੀ ਕਾਇਨਾਤ ਨੂੰ ਆਪਣੇ ਕਲਾਵੇ ਵਿੱਚ ਲੈਂਦੀ ਹੈ। ਉਹ ਗੁਰਬਾਣੀ ਇੱਕ ਮਨੁੱਖ ਨੂੰ, ਇੱਕ ਆਰਗੇਨਾਈਜੇਸ਼ਨ ਨੂੰ, ਇੱਕ ਧਰਮ ਨੂੰ, ਇੱਕ ਜੀਵ ਨੂੰ ਇੱਕ ਇਕਾਈ ਨਹੀਂ ਮੰਨਦੀ। ਗੁਰਬਾਣੀ ਦੀ ਇਕਾਈ ਸਾਰੀ ਕਾਇਨਾਤ ਹੈ। ਉਹ ਕਹਿੰਦੀ ਹੈ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਇੱਕ ਗੁਰਬਾਣੀ ਹੈ ਜਿਹੜੀ ਪੂਰੇ ਜਗਤ ਦੀ ਗੱਲ ਕਰਦੀ ਹੈ, ਜਿਹੜੀ ਇਹ ਕਹਿੰਦੀ ਹੈ ਕਿ ਸਾਰੀ ਦੁਨੀਆ ਹੀ ਮੇਰਾ ਪਰਿਵਾਰ ਹੈ, ਸਾਰੀ ਦੁਨੀਆ ਦੇ ਉੱਤੇ ਹੀ ਸੁੱਖ ਹੋਣ। ਅਸੀਂ ਪੈਸੇ ਦੀ ਦੌੜ ਵਿੱਚ ਜਿੱਥੇ ਹੋਰ ਚੀਜ਼ਾਂ ਬਾਰੇ ਜਾਂ ਐਥਿਕਸ ਬਾਰੇ ਜਾਂ ਓਨੈਸਟੀ ਨੂੰ ਜਾਂ ਇਮਾਨਦਾਰੀ ਨੂੰ ਕਿਤੇ ਛੱਡ ਦਿੰਦੇ ਹਾਂ, ਉਹਦੇ ਵਾਸਤੇ ਵੀ ਗੁਰਬਾਣੀ ਸਾਨੂੰ ਸੇਧ ਦਿੰਦੀ ਹੈ ਕਿ ਆਪਣਾ ਇਮਾਨਦਾਰੀ ਨਾਲ ਪੈਸਾ ਕਮਾਉਣਾ। ਗੁਰਬਾਣੀ ਇੱਕ ਚੀਜ਼ ਮੈਂ ਇੱਥੇ ਇੱਕ ਛੋਟੀ ਜਿਹੀ ਗੱਲ ਦੱਸਾਂ ਕਿ ਗੁਰੂ ਨਾਨਕ ਦੇਵ ਜੀ ਆਪਣੀਆਂ ਯਾਤਰਾਵਾਂ ਦੇ ਦੌਰਾਨ ਈਰਾਨ ਵੀ ਗਏ। ਈਰਾਨ ਦੇ ਲੋਕਾਂ ਨੇ ਉਹਨਾਂ ਦੀ ਯਾਦ ਵਿੱਚ ਇੱਕ ਬਹੁਤ ਸੁੰਦਰ ਗੁਰਦੁਆਰਾ ਬਣਾਇਆ। ਉਹ ਗੁਰਦੁਆਰਾ ਬਣਾ ਕੇ ਉਸ ਦਾ ਗੇਟ ਬਣਾਇਆ। ਗੇਟ ਬਣਾ ਕੇ ਅਤੇ ਉਹਦੇ ਉੱਤੇ ਕੁਛ ਲਿਖਣਾ ਸੀ। ਉਹ ਲਿਖਣ ਵਾਸਤੇ ਬੜਾ ਉਹਨਾਂ ਨੇ ਸੁਜੈਸ਼ਨ ਮੰਗੇ ਵੀ ਕੀ ਲਿਖੀਏ ਇੱਥੇ। ਕਈ ਗੁਰਬਾਣੀ ਦੀਆਂ ਤੁਕਾਂ ਜਾਂ ਹੋਰ ਆਈਆਂ ਉਹਨਾਂ ਦੇ ਧਿਆਨ ਵਿੱਚ। ਫਿਰ ਕੋਈ ਫੈਸਲਾ ਨਾ ਹੋਇਆ। ਉੱਥੋਂ ਦੇ ਈਰਾਨ ਦੇ ਲੋਕਾਂ ਨੇ ਸਾਡੇ ਜਿਹੜੇ ਸਿੱਖ ਪ੍ਰਚਾਰਕ ਸਨ ਜਾਂ ਉੱਥੇ ਸਿੱਖ ਰਹਿੰਦੇ ਸੀ, ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਸਾਨੂੰ ਗੁਰੂ ਨਾਨਕ ਦੇਵ ਜੀ ਦੀਆਂ ਕੁਛ ਗੱਲਾਂ ਸੁਣਾਓ, ਉਹਨਾਂ ਦੀਆਂ ਸਾਖੀਆਂ ਸੁਣਾਓ। ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਉਹਨਾਂ ਸੁਣਾਇਆ ਅਤੇ ਇਹ ਗੁ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਗੁਰੂ ਨਾਨਕ ਦੇਵ ਜੀ ਕਦੇ ਆਪਣੇ ਪਾਸ ਪੈਸਾ ਨਹੀਂ ਸਨ ਰੱਖਦੇ। ਇੱਕ ਵਾਰ ਕਿਤੇ ਨੇ ਕਿਸੇ ਸਿੱਖ ਸਾਧ ਨੂੰ ਇਸ ਤਰ੍ਹਾਂ ਲੱਗਾ ਕਿ ਇਹ ਦਰਵੇਸ਼ ਨੇ, ਮੈਂ ਇਹਨਾਂ ਨੂੰ ਕੁਛ ਪੈਸੇ ਦੇ ਦਿਆਂ। ਉਹਨਾਂ ਨੇ ਇੱਕ ਮੋਹਰ ਮਰਦਾਨਾ ਜੀ ਦੀ ਜੇਬ ਵਿੱਚ ਪਾ ਦਿੱਤੀ ਅਤੇ ਜੰਗਲ ਵਿੱਚ ਸੁੱਤੇ ਸਨ ਅਤੇ ਉਹਨਾਂ ਨੂੰ ਨੀਂਦ ਨਾ ਆਵੇ। ਉਹ ਕਹਿੰਦੇ, ਬਾਬਾ ਜੀ ਨੀਂਦ ਨਹੀਂ ਆ ਰਹੀ। ਅਤੇ ਗੁਰੂ ਨਾਨਕ ਦੇਵ ਜੀ ਕਹਿੰਦੇ, ਭਾਈ ਜਿਸ ਕਾਰਨ ਕਰਕੇ ਨੀਂਦ ਨਹੀਂ ਆਉਂਦੀ ਉਹ ਵਸਤੂ ਨੂੰ ਸੁੱਟ ਦਈਏ। ਫਿਰ ਉਹਨਾਂ ਨੇ ਉਹ ਇੱਕ ਮੋਹਰ ਸੀ ਜਿਹੜੀ ਜੇਬ ਚੋਂ ਬਾਹਰ ਕੱਢ ਕੇ ਰੱਖੀ ਤਾਂ ਤਾਂ ਉਹਨਾਂ ਨੂੰ ਨੀਂਦ ਆਈ। ਇਸ ਤਰ੍ਹਾਂ ਦੀ ਸਾਖੀ ਵੀ ਇੱਕ ਆਉਂਦੀ ਹੈ। ਪਰ ਜਦੋਂ ਉਹਨਾਂ ਨੇ ਇਹ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਨੇ ਕਦੇ ਵੀ ਆਪਣੀ ਜੇਬ ਵਿੱਚ ਪੈਸਾ ਨਹੀਂ ਰੱਖਿਆ, ਉਹ ਕਹਿੰਦੇ ਸਾਨੂੰ ਹੁਣ ਉਸ ਦਰਵਾਜ਼ੇ ਦਾ ਨਾਮ ਲੱਭ ਗਿਆ ਹੈ ਕਿ ਸਾਰੀ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਹੀ ਗੁਰੂ ਨਾਨਕ ਦੇਵ ਹੈ, ਜਿਸ ਨੇ ਕਦੇ ਆਪਣੀ ਜੇਬ ਵਿੱਚ ਕੋਈ ਪੈਸਾ ਨਹੀਂ ਰੱਖਿਆ, ਜਿਸ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋਈਆਂ, ਜਿਸ ਦਾ ਵਰੋਸਾਇਆ ਹੋਇਆ ਅੱਜ ਸਿੱਖ ਸਮਾਜ ਇੰਨਾ ਸਰਮਾਏਦਾਰ ਹੈ। ਉਸ ਦਰਵਾਜ਼ੇ ਦਾ ਨਾਂ ਰੱਖਿਆ ਦੌਲਤੇ ਦਰਵਾਜ਼ਾ ਨਾਨਕ ਸ਼ਾਹ ਫਕੀਰ। ਇਸ ਤਰ੍ਹਾਂ ਕਰਕੇ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਭ ਤੋਂ ਅਮੀਰ ਔਰ ਸਭ ਤੋਂ ਸਰਮਾਏਦਾਰ ਮਨੁੱਖ ਮੰਨਿਆ। ਤੋ ਗੁਰਬਾਣੀ 'ਚ ਕਿਤੇ ਵੀ ਇਹ ਨਹੀਂ ਆਂਦਾ ਕਿ ਅਸੀਂ ਪੈਸਾ ਨਾ ਕਮਾਈਏ। ਸਿਰਫ ਪੈਸਾ ਜੋ ਕਮਾਉਣਾ ਹੈ ਉਹ ਸਰਬੱਤ ਦੇ ਭਲੇ ਵਾਸਤੇ, ਔਰ ਮੈਨੇਜਮੈਂਟ ਨਾਲੋਂ ਥੋੜ੍ਹਾ ਜਿਹਾ ਇਹ ਡਿਫਰੈਂਸ ਹੈ ਕਿ ਅਸੀਂ ਆਪਣੇ ਫਾਇਦੇ ਵਾਸਤੇ ਜਾਂ ਪਰਸਨਲ ਪ੍ਰੋਫਿਟ ਦੀ ਗੱਲ ਕਰਦੇ ਹਾਂ, ਸਰਮਾਇਆ ਇਕੱਠਾ ਕਰਨ ਦੀ ਗੱਲ ਕਰਦੇ ਹਾਂ। ਗੁਰਬਾਣੀ ਸਰਮਾਏ ਨੂੰ ਵੰਡਣ ਦੀ ਗੱਲ ਕਰਦੀ ਹੈ। ਇਹ ਵੰਡ ਕੇ ਖਾਣ ਦਾ ਜਿੱਥੇ ਕੰਸੈਪਟ ਹੈ, ਇਹਦੇ ਵਿੱਚ ਇਹ ਵਿਚਾਰ ਨੇ ਕਿ ਜਿੰਨਾ ਅਸੀਂ ਦਾਨ ਕਰਾਂਗੇ, ਜਿੰਨਾ ਅਸੀਂ ਵੰਡ ਕੇ ਛਕਾਂਗੇ, ਓਨਾ ਹੀ ਸਾਡਾ ਬਹੁਤਾ ਹੋਏਗਾ, ਓਨਾ ਹੀ ਸਾਡੇ ਵਾਸਤੇ ਇਹ ਸੁਖਦਾਈ ਹੋਏਗਾ। ਇਮਾਨਦਾਰੀ ਨਾਲ ਕਮਾਇਆ ਹੋਇਆ ਪੈਸਾ ਸਾਨੂੰ ਜ਼ਿਆਦਾ ਸੁੱਖ ਦੇਵੇਗਾ। ਗੁਰਬਾਣੀ ਵਿੱਚ ਟਾਈਮ ਮੈਨੇਜਮੈਂਟ ਦੀ ਗੱਲ ਵੀ ਥਾਂ ਥਾਂ ਤੇ ਸਾਨੂੰ ਲਿਖੀ ਮਿਲਦੀ ਹੈ। ਚੱਲ ਆਗੇ ਉਠ ਨਾਮ ਜਪ, ਨਿਸਬਾਸੁਰ ਆਰਾਧ, ਕਾਰਾ ਤੁਜੈ ਨਾ ਵਿਆਪਈ, ਨਾਨਕ ਮਿਟੈ ਉਪਾਦ। ਜਿੱਥੇ ਅਸੀਂ ਟਾਈਮ ਮੈਨੇਜਮੈਂਟ ਦੀ ਗੱਲ ਕਰਦੇ ਹਾਂ, ਉਹ ਉਸ ਵਾਸਤੇ ਵੀ ਸਾਨੂੰ ਗੁਰੂ ਸਾਹਿਬ ਨੇ ਹੁਣ ਵਤੇ ਹਰ ਨਾਮ ਨ ਬੀਜੋ, ਅੱਗੇ ਭੁੱਖਾ ਕਿਆ ਖਾਏ, ਕਬੀਰ ਕਾਲ ਕਰੰਤਾ ਅਬੇ ਕਰ। ਜੋ ਅਸੀਂ ਕੱਲ੍ਹ ਕੰਮ ਕਰਨਾ ਉਹਨੂੰ ਅਸੀਂ ਹੁਣੇ ਕਰੀਏ। ਫਿਰ ਸਾਨੂੰ ਸਾਰੇ ਉਹਨਾਂ ਨੇ ਟਾਈਮ ਦਿੱਤੇ ਨੇ ਬਈ ਸੌਣਾ, ਜਾਗਣਾ, ਉਹਦਾ ਟਾਈਮ ਸ਼ਡਿਊਲ ਸਾਰਾ ਸਾਨੂੰ ਬਣਾ ਕੇ ਦਿੱਤਾ ਹੈ। ਔਰ ਮੇਰੇ ਵਿਚਾਰ ਅਨੁਸਾਰ ਜੇ ਅਸੀਂ ਬੜੇ ਸਹਿਜ ਨਾਲ ਗੁਰਬਾਣੀ ਦਾ ਅਧਿਐਨ ਕਰੀਏ, ਸਮਝ ਕੇ ਕਰੀਏ, ਤੇ ਇਹਦੇ ਵਿੱਚ ਸਾਨੂੰ ਹਰ ਤਰ੍ਹਾਂ ਦੇ ਅੱਛਾ ਜੀਵਨ ਜਿਉਣ ਦੇ, ਇਮਾਨਦਾਰੀ ਨਾਲ ਕਮਾਈ ਕਰਨ ਦੇ ਸਾਰੇ ਸਾਧਨ ਪ੍ਰਾਪਤ ਹੋ ਸਕਦੇ ਨੇ। ਇੰਨੀਆਂ ਅਰਜ਼ਾਂ ਕਰਦਾ ਹੋਇਆ ਮੈਂ ਆਪ ਤੋਂ ਖਿਮਾ ਮੰਗਦਾ, ਕਾਫੀ ਸਾਰਾ ਤੁਹਾਡਾ ਟਾਈਮ ਲੈ ਲਿਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਬੜੇ ਪਿਆਰ ਨਾਲ, ਸ਼ਾਂਤੀ ਨਾਲ ਸੁਣਿਆ। ਸਤਿ ਸ੍ਰੀ ਅਕਾਲ ਜੀ।